Dhan Guru Gobind Singh Ji channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਆਪਾਂ ਅੱਜ ਕੁਝ ਬੇਨਤੀਆਂ ਨੂੰ ਸਾਂਝੀਆਂ ਕਰਨਾ ਹੈ। ਸਤਿਗੁਰੂ ਜੀ ਕਿਰਪਾ ਕਰਨ, ਮਿਹਰਾਮਤ ਕਰਨ। ਪਿਆਰਿਓ, ਸਤਿਗੁਰੂ ਜੀ ਅਪਾਰ ਕਿਰਪਾ ਰਹਿਮਤ ਕਰਨ। ਹਜ਼ੂਰ ਸਾਹਿਬ ਦੁਸਹਿਰੇ ਤੇ ਦਸਮ ਪਿਤਾ ਜੀ ਐਨੇ ਸਮੇਂ ਲਈ ਦਰਸ਼ਨ ਦੇਣਗੇ। ਇਸ ਦੇ ਕੁਝ ਸੰਕੇਤ ਵੀ ਪਹਿਲਾਂ ਮਿਲ ਚੁੱਕੇ ਨੇ, ਸੋ ਆਪਾਂ ਬੇਨਤੀਆਂ ਕੁਝ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ। ਸਤਿਗੁਰੂ ਜੀ ਕਿਰਪਾ ਕਰਨ, ਮਿਹਰਾਂ ਕਰਨ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦੁਸਹਿਰਾ ਜੋ ਮਹੱਲਾ ਮਨਾਇਆ ਜਾਂਦਾ ਹੈ, ਦੁਸਹਿਰੇ ਦਾ ਮਹੱਲਾ ਕੱਢਿਆ ਜਾਂਦਾ ਹੈ, ਜੋੜ ਮੇਲਾ ਭਾਰੀ ਹਜ਼ੂਰ ਸਾਹਿਬ ਦੇ ਵਿੱਚ ਮਨਾਇਆ ਜਾਂਦਾ ਹੈ। ਗੁਰਮਤਿ ਵਿਚਾਰਾਂ ਹੁੰਦੀਆਂ ਨੇ, ਸਮਾਗਮ ਕਰਵਾਏ ਜਾਂਦੇ ਨੇ ਤੇ ਸਾਧ ਸੰਗਤ ਬੜਾ ਵੱਡਾ ਜਾਹੋ ਜਲਾਲ ਹਜ਼ੂਰ ਸਾਹਿਬ ਦੀ ਧਰਤੀ ਤੇ ਦੁਸਹਿਰੇ ਦਾ ਵੇਖਣ ਨੂੰ ਮਿਲਦਾ ਹੈ। ਦੁਸਹਿਰਾ ਜੋੜ ਮੇਲਾ ਵੀ ਉਸ ਨੂੰ ਕਿਹਾ ਜਾਂਦਾ ਹੈ। ਸਾਧ ਸੰਗਤ, ਬਾਣੀ ਦੇ ਪ੍ਰਵਾਹ ਚੱਲਦੇ ਨੇ ਲਗਾਤਾਰ, ਸਮਾਗਮ ਉਲੀਕੇ ਜਾਂਦੇ ਨੇ, ਗੱਤਕੇ ਦੇ ਪ੍ਰੋਗਰਾਮ ਹੁੰਦੇ ਨੇ ਤੇ ਗੁਰਮਤਿ ਦੇ ਪ੍ਰੋਗਰਾਮ ਉਲੀਕੇ ਜਾਂਦੇ ਨੇ। ਸਾਧ ਸੰਗਤ, ਬਹੁਤ ਵੱਡਾ ਜਿਹੜਾ ਗੁਰੂ ਦਾ ਜਸ ਕੀਤਾ ਜਾਂਦਾ ਹੈ। ਤੇ ਪਿਆਰਿਓ, ਇਹ ਦੁਸਹਿਰਾ ਜੋੜ ਮੇਲਾ ਸ਼ੁਰੂ ਤੋਂ ਮਨਾਇਆ ਜਾ ਰਿਹਾ ਹੈ। ਸਾਡੇ ਜਿਹੜੇ ਗੁਰਸਿੱਖ ਸੰਗਤਾਂ ਦਾ ਇਹ ਭਾਰੀ ਜਥੇ ਨੇ, ਉਹ ਕਈ ਤੇ ਦੁਸਹਿਰਾ ਵੇਖਣ ਲਈ ਜਾਂਦੇ ਨੇ, ਦੁਸਹਿਰੇ ਦਾ ਜੋੜ ਮੇਲਾ ਮਨਾਉਣ ਲਈ ਹੀ ਉੱਥੇ ਪਹੁੰਚਦੇ ਨੇ। ਤੇ ਸਾਧ ਸੰਗਤ, ਕਈ ਗੁਰਸਿੱਖ ਸੰਗਤਾਂ ਇਸ ਕਰਕੇ ਪਹੁੰਚਦੀਆਂ ਨੇ ਵੀ ਜਦੋਂ ਗੁਰੂ ਗੋਬਿੰਦ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ ਗਈ ਸੀ ਤਾਂ ਉਦੋਂ ਦੁਸਹਿਰੇ ਦੇ ਦਿਨ ਸੀ, ਤੇ ਇਹ ਦੁਸਹਿਰਾ ਜਿਹੜਾ ਹੈ ਉਸ ਦਿਨ ਤੋਂ ਪਰ ਜਿਹੜਾ ਹੈ ਪ੍ਰਚਲਿਤ ਹੋਇਆ ਮਨਾਉਣਾ ਤੇ ਹਜ਼ੂਰ ਸਾਹਿਬ ਦੀ ਧਰਤੀ ਤੇ ਜੋ ਅੱਜ ਵੀ ਮਨਾਇਆ ਜਾ ਰਿਹਾ ਹੈ। ਚਲੋ ਖੈਰ, ਇੱਕ ਅਲੱਗ ਚੀਜ਼ ਜਿਹੜੀ ਹੈ ਇਹਦੇ ਵਿੱਚ ਜ਼ਰੂਰ ਆਪਾਂ ਨੂੰ ਮਿਲਦੀ ਹੈ। ਸਾਧ ਸੰਗਤ, ਹਜ਼ੂਰ ਸਾਹਿਬ ਦੇ ਵਿੱਚ ਦੁਸਹਿਰੇ ਦਾ ਪਾਵਨ ਜੋੜ ਮੇਲਾ ਹੁੰਦਾ ਹੈ ਤੇ ਉੱਥੇ ਬਹੁਤ ਸਾਰੇ ਕੌਤਕ ਜਿਹੜੇ ਨੇ ਗੁਰੂ ਪਾਤਸ਼ਾਹ ਦੇ ਵੇਖਣ ਨੂੰ ਮਿਲਦੇ ਨੇ। ਪਿਆਰਿਓ, ਸਮਾਗਮ ਹੁੰਦੇ ਨੇ, ਕੋਈ ਬਾਣੀ ਪੜ੍ਹਦਾ ਹੈ, ਕੋਈ ਸੇਵਾ ਕਰਦਾ ਹੈ, ਕੋਈ ਤਖਤ ਇਸ਼ਨਾਨ ਦੀ ਸੇਵਾ ਕਰਵਾਉਂਦਾ ਹੈ, ਕੋਈ ਜਿਹੜਾ ਹੈ ਸ਼ਸਤਰਾਂ ਦੇ ਇਸ਼ਨਾਨ ਦੀ ਸੇਵਾ ਕਰਦਾ ਹੈ। ਵੱਖੋ ਵੱਖਰੀਆਂ ਸੇਵਾਵਾਂ ਜਿਹੜੀਆਂ ਨੇ ਉਹ ਕੀਤੀਆਂ ਜਾਂਦੀਆਂ ਨੇ, ਆਪਾਂ ਸਾਰੇ ਹੀ ਵੇਖਦੇ ਹਾਂ। ਬੜੀ ਵੱਡੀ ਕਿਰਪਾ ਬੜੀ ਵੱਡੀ ਰਹਿਮਤ ਜਿਹੜੀ ਹੈ ਉਹ ਵਾਪਰਦੀ ਹੈ। ਆਪਾਂ ਸਾਰੇ ਹੀ ਵੇਖਦੇ ਹਾਂ। ਗੁਰਮੁਖ ਪਿਆਰਿਓ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਰਹਿਮਤ ਵਰਤਦੀ ਹੈ। ਸਤਿਗੁਰੂ ਜੀ ਨੇ ਅਪਾਰ ਕਿਰਪਾ ਰਹਿਮਤ ਜਿਹੜੀ ਹੈ ਉਹ ਕੀਤੀ ਹੋਈ ਹੈ। ਸਾਧ ਸੰਗਤ, ਪਾਤਸ਼ਾਹ ਉੱਥੇ ਹਰਦਮ ਮੌਜੂਦ ਨੇ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਪਾਤਸ਼ਾਹ ਹਰ ਥਾਂ ਹੀ ਮੌਜੂਦ ਨੇ, ਜਿੱਥੇ ਵੀ ਆਪਾਂ ਉਹਨੂੰ ਯਾਦ ਕਰਾਂਗੇ ਉਹ ਉੱਥੇ ਮੌਜੂਦ ਨੇ। ਜਿੱਥੇ ਵੀ ਆਪਾਂ ਉਹਨੂੰ ਬੈਠ ਕੇ ਧਿਆਵਾਂਗੇ, ਜਿੱਥੇ ਵੀ ਆਪਾਂ ਬੈਠ ਕੇ ਯਾਦ ਕਰਾਂਗੇ, ਸਤਿਗੁਰੂ ਹਰ ਥਾਂ ਹੀ ਮੌਜੂਦ ਨੇ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਹਰ ਇੱਕ ਥਾਂ ਦੇ ਵਿੱਚ, ਜਰਰੇ ਜਰਰੇ ਦੇ ਵਿੱਚ ਮੌਜੂਦ ਨੇ। ਸਾਧ ਸੰਗਤ, ਜਿੱਥੇ ਵੀ ਉਹਨੂੰ ਬੈਠ ਕੇ ਧਿਆਇਆ ਜਾਵੇ ਉਹ ਹਰ ਪਾਸੇ ਮੌਜੂਦ ਹੈ। ਚਾਹੇ ਜੰਗਲ ਬੇਲੇ ਹੋਣ ਤੇ ਚਾਹੇ ਹੋਵੇ ਇਕੱਠ, ਜਿੱਥੇ ਉਹਨੂੰ ਬੈਠ ਕੇ ਧਿਆਇਆ ਜਾਵੇ ਉਹ ਹਰ ਪਾਸੇ ਤੁਹਾਡੀ ਰੱਖਿਆ ਕਰਦਾ ਹੈ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਉਹ ਚਿੱਤ ਦੀ ਇੱਛਾ ਨੂੰ ਪੂਰਨ ਕਰਨ ਵਾਲਾ ਹੈ। ਬੜਾ ਵੱਡਾ ਮਹਾਨ ਦਾਤਾ ਹੈ, ਬੜਾ ਵੱਡਾ ਸਤਿਗੁਰੂ ਹੈ, ਉਹ ਮਹਾਨ ਹੈ। ਪਿਆਰਿਓ, ਇਹ ਗੱਲ ਹਮੇਸ਼ਾ ਯਾਦ ਰੱਖਿਓ ਵੀ ਸਤਿਗੁਰੂ ਦੀ ਅਪਾਰ ਕਿਰਪਾ, ਸਤਿਗੁਰ ਸੱਚੇ ਪਾਤਸ਼ਾਹ ਦੀ ਮਹਾਨ ਕਿਰਪਾ ਉਹਨਾਂ ਤੇ ਵਰਤਦੀ ਹੈ ਜਿਹੜੇ ਗੁਰੂ ਨੂੰ ਧਿਆ ਲੈਂਦੇ ਨੇ, ਉਹਨੂੰ ਯਾਦ ਕਰਦੇ ਨੇ। ਪਿਆਰਿਓ, ਪਾਤਸ਼ਾਹ ਨੇ ਇਹ ਵੀ ਗੱਲ ਕਹੀ, ਗੁਰਮੁਖ ਝਗੜ ਚੁਕਾਏ ਓਨ ਇੱਕੋ ਰਵ ਰਹਿਆ। ਜੋ ਮਨੁੱਖ ਗੁਰੂ ਦੇ ਸਨਮੁਖ ਹੈ ਉਸ ਦਾ ਇਹ ਝਮੇਲਾ ਪ੍ਰਭੂ ਨੇ ਆਪ ਮੁਕਾ ਦਿੱਤਾ ਹੈ, ਉਸ ਨੂੰ ਇੱਕ ਪ੍ਰਭੂ ਹੀ ਵਿਆਪਕ ਦਿਸਦਾ ਹੈ। ਸਭ ਆਤਮ ਰਾਮ ਪਛਾਣਿਆ ਭੌਜਲ ਤਰ ਗਿਆ। ਗੁਰਮੁਖ ਹਰ ਥਾਂ ਪਰਮਾਤਮਾ ਨੂੰ ਪਹਿਚਾਣਦਾ ਹੈ ਤੇ ਇਸ ਤਰ੍ਹਾਂ ਇਸ ਸੰਸਾਰ ਸਮੁੰਦਰ ਤੋਂ ਉਹ ਪਾਰ ਲੰਘ ਜਾਂਦਾ ਹੈ, ਪਾਰ ਲੰਘਦਾ ਹੈ। ਪਿਆਰਿਓ, ਭਾਵ ਜਿਹੜਾ ਉਹਨੂੰ ਧਿਆਉਂਦਾ ਹੈ, ਉਹਨੂੰ ਯਾਦ ਕਰਦਾ ਹੈ, ਪਾਵਨ ਬਾਣੀ ਦਾ ਓਟ ਆਸਰਾ ਲੈਂਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਸੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨ ਕੇ, ਗੁਰੂ ਨੂੰ ਆਪਣਾ ਮੰਨ ਕੇ, ਪਾਵਨ ਬਾਣੀ ਦਾ ਜਾਪ ਕਰਕੇ ਤੇ ਜਿਹੜਾ ਆਪਣਾ ਅਟਲ ਇਰਾਦਾ ਇਹ ਮੰਨ ਕੇ ਵੀ ਮੈਂ ਗੁਰੂ ਦਾ ਹਾਂ, ਸਤਿਗੁਰੂ ਮੇਰੇ ਨੇ, ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ ਉਹਦੇ ਵੱਲ ਦੇ ਫੈਸਲੇ ਕਰ ਦੇਣਗੇ। ਸਾਧ ਸੰਗਤ, ਗੱਲ ਕੀ ਹੈ ਵੀ ਗੁਰੂ ਨੂੰ ਆਪਣਾ ਮੰਨਣਾ। ਜਦੋਂ ਆਪਾਂ ਗੁਰੂ ਦੀ ਗੱਲ ਨੂੰ ਮੰਨਦੇ ਹਾਂ, ਗੁਰਬਾਣੀ ਦਾ ਨਿਤਨੇਮ ਕਰਾਂਗੇ, ਬਾਣੀ ਦਾ ਪਾਠ ਕਰਾਂਗੇ ਤੇ ਸਾਧ ਸੰਗਤ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਪਾਠ ਕੀਤਾ ਜਾਏਗਾ, ਪਾਵਨ ਬਾਣੀ ਦੇ ਨਿਤਨੇਮ ਕੀਤੇ ਜਾਣਗੇ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਨਿਤਨੇਮ ਹੋਏਗਾ। ਤੇ ਪਿਆਰਿਓ, ਇਹ ਗੱਲ ਯਾਦ ਰੱਖਿਓ ਕਿ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਪੜ੍ਹਨ ਵਾਲੇ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਤੇ ਭਰੋਸਾ ਕਰਨ ਵਾਲੇ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਓਟ ਆਸਰਾ ਲੈਣ ਵਾਲੇ, ਉਹਨਾਂ ਦੀ ਚੜ੍ਹਦੀ ਕਲਾ ਫਿਰ ਸਤਿਗੁਰੂ ਨੇ ਕਰਨੀ ਹੈ। ਪਿਆਰਿਓ, ਹਜ਼ੂਰ ਸਾਹਿਬ ਦੇ ਵਿੱਚ ਸਤਿਗੁਰੂ ਮੌਜੂਦ ਨੇ। ਜਿੱਥੇ ਸਤਿਗੁਰ ਨੇ ਗੁਰਤਾ ਗੱਦੀ ਦਿੱਤੀ, ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਬਣਾਇਆ, ਤੇ ਪਿਆਰਿਓ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉੱਥੇ ਮੌਜੂਦ ਨੇ। ਤੇ ਰਤਨ ਰਤਨ ਦਾਸ ਸਾਧੂ ਨੂੰ ਜਿਹੜਾ ਹੈ ਉਹਨਾਂ ਨੇ ਬਚਨ ਕੀਤੇ ਸੀ, ਇਹੋ ਹੀ ਕਿਹਾ ਸੀ ਜੋਤੀ ਜੋਤ ਸਮਾਉਣ ਤੋਂ, ਸੱਚਖੰਡ ਜਾਣ ਤੋਂ ਬਾਅਦ ਕਾਫੀ ਦਿਨਾਂ ਬਾਅਦ ਰਤਨ ਦਾਸ ਨਾਮ ਦੇ ਸਾਧੂ ਨੂੰ ਜਿਹੜੇ ਸੀ ਉਹਨਾਂ ਨੇ ਬਚਨ ਕੀਤੇ ਸਨ ਕਿ ਜਾਓ ਨਾਂਦੇੜ ਦੇ ਵਿੱਚ ਸੰਗਤ ਨੂੰ ਜਾ ਕੇ ਇਹ ਕਹੋ ਕਿ ਗੁਰੂ ਗੋਬਿੰਦ ਸਿੰਘ ਜੀ ਕਿਤੇ ਨਹੀਂ ਗਏ, ਉਹ ਇੱਥੇ ਹਾਜ਼ਰ ਨਾਜ਼ਰ ਨੇ, ਤੁਹਾਡੇ ਵਿੱਚ ਹੀ ਨੇ। ਤੇ ਸਾਧ ਸੰਗਤ ਉਹ ਅੱਜ ਵੀ ਉੱਥੇ ਹਾਜ਼ਰ ਨਾਜ਼ਰ ਨੇ, ਮੌਜੂਦ ਨੇ, ਉਹ ਕਿਤੇ ਨਹੀਂ ਗਏ। ਜਦੋਂ ਵੀ ਆਪਾਂ ਰਤਨਗੜ੍ਹ ਗੁਰਦੁਆਰਾ ਸਾਹਿਬ ਦੇ ਦੀਦਾਰ ਕਰਦੇ ਹਾਂ ਤੇ ਅੱਜ ਵੀ ਉਹ ਚੀਜ਼ ਸਾਹਮਣੇ ਦ੍ਰਿਸ਼ ਜਿਹੜਾ ਹੈ ਉਹ ਸਾਡੇ ਆ ਜਾਂਦਾ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈ, ਸਤਿਗੁਰੂ ਅੱਜ ਵੀ ਮੌਜੂਦ ਨੇ। ਪਿਆਰਿਓ, ਇੰਨਾ ਉੱਥੇ ਜੀ ਲੱਗਣਾ ਤੇ ਸਭ ਕੁਝ ਜਾ ਕੇ ਭੁੱਲ ਜਾਣਾ, ਤੇ ਇਸ ਗੱਲ ਤੋਂ ਜ਼ਾਹਰ ਹੈ ਕਿ ਸਤਿਗੁਰੂ ਦੀ ਗੋਦ ਵਿੱਚ ਜਾ ਕੇ ਇੱਕ ਨਿਫਰ ਫੰਡ ਹੋ ਕੇ ਅਸੀਂ ਰਹਿਣਾ ਤੇ ਕਾਸੇ ਦੀ ਯਾਦ ਨਾ ਆਉਣੀ, ਸਾਰੀਆਂ ਟੈਨਸ਼ਨਾਂ ਫਿਕਰਾਂ ਭੁੱਲ ਜਾਣੀਆਂ, ਇਹ ਤਾਂ ਫਿਰ ਗੁਰੂ ਦੇ ਬਿਲਕੁਲ ਨੇੜੇ ਜਾ ਕੇ ਹੀ ਹੋ ਸਕਦਾ, ਗੁਰੂ ਨੂੰ ਆਪਣਾ ਮੰਨ ਕੇ ਹੀ ਹੋ ਸਕਦਾ। ਸਤਿਗੁਰੂ ਦੀ ਜਿੰਨਾ ਚਿਰ ਗੋਦ 'ਚ ਰਹਿੰਦੇ ਹਾਂ ਉੱਥੇ ਕੋਈ ਕੁਛ ਯਾਦ ਨਹੀਂ ਆਉਂਦਾ। ਜਦੋਂ ਉੱਥੋਂ ਆ ਜਾਂਦੇ ਹਾਂ ਤੇ ਫਿਰ ਆ ਫਿਰ ਆ ਕੇ ਕਬੀਲਦਾਰੀਆਂ ਦੇ ਵਿੱਚ ਰੁੱਝ ਜਾਈਦਾ ਹੈ। ਇੱਥੋਂ ਸਾਫ਼ ਜ਼ਾਹਰ ਹੈ ਕਿ ਸਤਿਗੁਰੂ ਉੱਥੇ ਮੌਜੂਦ ਨੇ। ਪਿਆਰਿਓ, ਸਮਾਂ ਕੱਢ ਕੇ ਹਜ਼ੂਰ ਸਾਹਿਬ ਦੀ ਯਾਤਰਾ ਜ਼ਰੂਰ ਕਰੀਏ, ਸਮਾਂ ਕੱਢ ਕੇ ਜ਼ਰੂਰ ਜਾਈਏ, ਸੰਗਤ ਦੇ ਨਾਲ ਜਾਂ ਇਕੱਲੇ ਜਾਈਏ। ਜਾ ਕੇ ਆਪਾਂ ਕੋਸ਼ਿਸ਼ ਕਰੀਏ ਜਿੰਨਾ ਵੀ ਹੋ ਸਕੇ ਸੇਵਾ ਕਰੀਏ, ਜਿੰਨਾ ਹੋ ਸਕੇ ਸਤਿਗੁਰ ਦੇ ਦਰ ਤੇ ਥੋੜ੍ਹਾ ਬਹੁਤ ਭਜਨ ਬੰਦਗੀ ਦਾ ਜਿਹੜਾ ਹੈ ਲਾਹਾ ਲਈਏ, ਤਾਂ ਜੋ ਸਾਡਾ ਜੀਵਨ ਸਫਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।